ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ? ਇਹ ਸਾਰੇ live ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਕੀ ਹਾਲ ਚਾਲ ਹੈ? ਆਸ ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਕਰਦੇ ਹਾਂ ਗੱਲਬਾਤ ਆਪਾਂ ਅੱਜ ਅੰਮ੍ਰਿਤਪਾਲ ਬਾਰੇ। ਪਿਛਲੇ ਦਿਨਾਂ ਦੀਆਂ ਦੋਸਤੋ ਖਬਰਾਂ ਦੇਖੀ ਜਾਂਦੇ ਆ, ਸੁਣੀ ਜਾਂਦੇ ਆ ਕਿ ਜੇ ਕਿਸੇ ਦਾ ਕੱਟਾ ਖੁੱਲ੍ਹ ਗਿਆ, ਲੈ ਗਿਆ ਕੋਈ ਫੜ ਕੇ, ਤਾਂ ਵੀ ਅੰਮ੍ਰਿਤਪਾਲ ਦੇ ਬੰਦੇ ਲੈ ਗਏ। ਜੇ ਕਿਸੇ ਦੀ ਮੱਝ ਛੱਪੜ 'ਚ ਗਈ, ਘਰੇ ਨਹੀਂ ਮੁੜ ਕੇ ਆਈ, ਤਾਂ ਵੀ ਕਾਨਫਰੰਸ ਕਰਕੇ ਕਹਿ ਦੇਣਗੇ ਅੰਮ੍ਰਿਤਪਾਲ ਦੇ ਬੰਦੇ ਜ਼ਿੰਮੇਵਾਰ ਹੈ। ਜੇ ਕੋਈ ਭਾਈ ਕਿਸੇ ਦੀ ਭਾਬੀ ਭਰਜਾਈ ਮੰਨ ਲਾ ਵੀ ਘਰੇ ਨਹੀਂ ਆਈ ਕਈ ਦਿਨਾਂ ਤੋਂ, ਤਾਂ ਵੀ ਅੰਮ੍ਰਿਤਪਾਲ ਜ਼ਿੰਮੇਵਾਰ ਹੈ। ਜੇ ਕੋਈ ਤੁਰਿਆ ਜਾਂਦਾ ਸੜਕ ਤੋਂ ਡਿੱਗ ਕੇ ਮਰ ਗਿਆ, ਤਾਂ ਵੀ ਅੰਮ੍ਰਿਤਪਾਲ ਜ਼ਿੰਮੇਵਾਰ ਹੈ। ਕਮਾਲ ਹੀ ਹੋਈ ਪਈ ਹੈ ਯਾਰ। ਜੇਲ੍ਹ 'ਚ ਬੈਠੇ ਦਾ ਵੀ ਪਤੰਦਰ ਦਾ ਇੰਨਾ ਇਹਨਾਂ ਨੂੰ ਖੌਫ ਤੇ ਡਰ ਕਿਉਂ ਹੋਇਆ ਪਿਆ ਹੈ? ਕਿਉਂ ਇਹ ਧੜਾ ਧੜ ਇਲਜ਼ਾਮ ਲੱਗ ਰਹੇ ਹੈ? ਤੇ ਇੱਕ ਹੁਣ ਥੋੜ੍ਹਾ ਜਿਹਾ ਮਤਲਬ 13 ਦਸੰਬਰ ਦੀ ਵੀਡੀਓ ਆਈ ਜਾਂਦੀ ਦੇਖੀ ਹੈ ਰੋਮੀ ਦੀ, ਇਟਲੀ ਵਾਲੇ ਦੀ। ਉਹ ਉਹਨੂੰ ਮੰਦਬੁੱਧੀ ਦੋਰਾਹੇ ਵਾਲੇ ਨੂੰ ਆਖੀ ਜਾਂਦਾ ਗਾ, ਕਹਿੰਦਾ ਜੀ ਤੇਰਾ ਮੈਂ ਸਾਥ ਦਿੱਤਾ, ਐਂ ਕੀਤਾ, ਜੋ ਕਰਿਆ। ਕਿੱਥੇ ਤਾਂ ਇੱਕੇ ਬਾਲਟੀ ਨਾਲ ਨਹਾਉਂਦੇ ਹੁੰਦੇ ਸੀਗੇ, ਅੱਜ ਹੁਣ ਕਹਿੰਦੇ ਵੀ ਤੂੰ ਮੇਰੇ ਖਿਲਾਫ ਬੋਲਤਾ, ਤੂੰ ਆਹ ਬਿਆਨ ਦੇਤਾ, ਤੂੰ ਐਂ ਕਰਤਾ। ਬਸ ਇੰਨੇ ਕੁ ਚਿਰ ਦੀਆਂ ਯਾਰੀਆਂ ਸੀਗੀਆਂ ਤੁਹਾਡੀਆਂ। ਉਹ ਬਿਆਨ ਦੇਈ ਜਾਂਦਾ, ਤੂੰ ਕਹਿਣਾ ਗਾ ਮੰਨ ਲਾ ਵੀ ਮੈਨੂੰ ਰੋਮੀ ਮਰਾ ਦੂ, ਮੈਨੂੰ ਐਂ ਕਰਾ ਦੂ। ਉਹ ਗਾਹਾਂ ਰੋਮੀ ਕਹੀ ਜਾਂਦਾ ਤੈਨੂੰ ਮਰਵਾ ਅੰਮ੍ਰਿਤਪਾਲ ਦਊਗਾ ਤੇ ਤੇਰਾ ਕੰਮ ਕਰਾ ਦੂ, ਫਲਾਨਾ ਕਰਾ ਦੂ। ਮੈਨੂੰ ਐਂ ਨਹੀਂ ਪਤਾ ਯਾਰ, ਖੱਚਾਂ ਨੂੰ ਵੀ ਅੰਮ੍ਰਿਤਪਾਲ ਹੀ ਮਾਰੂਗਾ। ਉਹਨੂੰ ਕੀ ਲੋੜ ਆ ਕਿਸੇ ਖੱਚ ਨੂੰ ਮਾਰਨ ਦੀ? ਬੰਦਾ ਮਾਰੀਦਾ ਹੁੰਦਾ, ਖੱਚ ਨਹੀਂ ਮਾਰੀਦੀ ਹੁੰਦੀ। ਖੱਚ ਦਾ ਕੀ ਹੈ ਜਾਂ ਚਵਲ ਦਾ ਕੀ ਹੈ, ਉਹਦੇ ਖੱਚ ਨੇ ਤਾਂ ਚਵਲਾਂ ਮਾਰਨੀਆਂ। ਫੇਰ ਦੂਜੀ ਗੱਲ ਕਰਦੇ ਆ, ਇਹ ਆਪਦੀ ਕੋਈ ਵੀ ਇੰਟਰਵਿਊ ਹੋਵੇ, ਹਰੇਕ ਦੇ ਵਿੱਚ ਘੁਮਾ ਫਿਰਾ ਕੇ ਦੀਪ ਦੀ ਗੱਲ ਕਰਦੇ ਆ। ਤੇ ਮੈਂ ਇਹਨਾਂ ਨੂੰ ਇਸ YouTube ਰਾਹੀਂ ਵੀ ਕਹਿਣਾ ਗਾ ਵੀ ਤੁਸੀਂ ਦੀਪ ਨਾਲ ਸਾਬਤ ਕਰੋ, ਤੁਹਾਡੀ ਕੋਈ ਵੀਡੀਓ, ਫੋਟੋ ਵਗੈਰਾ ਕੁਛ ਵੀ ਹੈਗੀ ਆ, ਤੁਸੀਂ ਸੋਸ਼ਲ ਮੀਡੀਆ ਤੇ ਪਾਓ।
ਜਿੰਨੇ ਜਿਹੜੇ ਬੰਦੇ ਦੀਪ ਨਾਲ ਰਹੇ ਆ, ਜਿੰਨੇ ਕੋਈ ਆਏ ਆ ਉਹਦੇ ਸੰਪਰਕ 'ਚ ਆਏ ਆ ਜਾਂ ਕਿਵੇਂ ਵੀ ਲਾ ਲਾ, ਉਹ ਬੰਦੇ ਮੰਨ ਲਾ ਵੀ ਉਹਨਾਂ ਦੇ ਵਿੱਚੋਂ ਜੇ 100 ਬੰਦਾ ਨਾ, 100 ਬੰਦੇ ਦੇ ਵਿੱਚੋਂ 50 ਬੰਦੇ ਅੱਜ ਮਨਦੀਪ ਸਿੱਧੂ ਦੇ ਨਾਲ ਆਏ, ਕਿਉਂਕਿ ਉਹ ਦੀਪ ਨੂੰ ਵੀ ਭਰਾ ਕਹਿੰਦੇ ਸੀ ਤੇ ਮਨਦੀਪ ਨੂੰ ਵੀ ਭਰਾ ਹੀ ਮੰਨਦੇ ਹੈਗੇ। ਚਲੋ 50-50 ਦੋ ਵੱਖੋ ਵੱਖ ਧੜਿਆਂ 'ਚ ਵੰਡੇ ਗਏ, ਕੋਈ ਅੰਮ੍ਰਿਤਪਾਲ ਕੰਨੀ ਹੋ ਗਿਆ, ਕੋਈ ਉਹਦੇ ਵਿਰੁੱਧ ਹੋ ਗਿਆ। ਫਿਰ ਤੁਸੀਂ ਮੰਨ ਲਾ ਵੀ ਦੀਪ ਦਾ ਨਾਂ ਵਰਤਦੇ ਹੋ, ਫਿਰ ਦੀਪ ਦੇ ਮੰਨ ਲਾ ਵੀ ਭਰਾ ਦੀ ਸਪੋਰਟ 'ਤੇ ਤੁਸੀਂ ਆਉਂਦੇ ਨਹੀਂ, ਕਿਤੇ ਉਹਦੀ ਜਥੇਬੰਦੀ ਦੀ ਸਪੋਰਟ 'ਤੇ ਨਹੀਂ ਆਏ ਤੁਸੀਂ। ਬਣਾ ਕੇ ਤਾਂ ਦੀਪ ਸਿੱਧੂ ਹੀ ਗਿਆ ਸੀ ਜਾਂ ਵਾਰਸ ਪੰਜਾਬ ਦੇ ਜਥੇਬੰਦੀ, ਉਹਦੀ ਸਪੋਰਟ ਤਾਂ ਕਦੇ ਕਰੀ ਨਹੀਂ ਤੁਸੀਂ, ਕਿਤੇ ਉਹ ਨਹੀਂ ਕਰਿਆ ਹੈਗਾ। ਬਸ ਇਕੱਲਾ ਤੁਹਾਨੂੰ ਅੰਮ੍ਰਿਤਪਾਲ ਹੀ ਦਿਖੀ ਜਾਂਦਾ, ਜੇਲ੍ਹ 'ਚ ਬੈਠਾ ਅੰਮ੍ਰਿਤਪਾਲ ਹੀ ਦਿਖੀ ਜਾਂਦਾ ਹੈਗਾ। ਜੋ ਕੋਈ ਸੱਚੀ ਗੱਲਬਾਤ ਹੁੰਦੀ ਹੈ ਨਾ, ਉਹ ਕਰਿਆ ਕਰੋ। ਬੇਬੁਨਿਆਦਾਂ ਇਲਜ਼ਾਮ ਲਾਉਣ ਦਾ ਕੋਈ ਫਾਇਦਾ ਨਹੀਂ। ਫਿਰ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆ ਵੀ ਫਿਰ ਤੁਸੀਂ ਬੰਦੇ ਕਹਾਉਣ ਦੇ ਹੱਕਦਾਰ ਕਿਹੜੇ ਪਾਸਿਓਂ ਹੋ ਗਏ ਜੇ ਤੁਹਾਡੇ ਬੁੜੀਆਂ ਤੀਕ ਹੀ ਅੰਮ੍ਰਿਤਪਾਲ ਦੇ ਬੰਦੇ ਪਹੁੰਚ ਗਏ ਤਾਂ ਫਿਰ ਤਾਂ ਤੁਹਾਡੇ 'ਚ ਤਾਂ ਕੁਛ ਨਹੀਂ ਗਾ। ਮੈਂ ਤਾਂ ਮੰਨਦਾ ਨਹੀਂ ਇਸ ਚੀਜ਼ ਨੂੰ ਵੀ ਬੰਦੇ 'ਚ ਦਮ ਹੋਵੇ, ਬੰਦਾ ਬੰਦੇ ਦਾ ਪੁੱਤ ਹੋਵੇ ਤੇ ਉਹਦੀ ਜਨਾਨੀ ਦੀ ਲਾਪਤਾ ਦੀਆਂ ਕਾਨਫਰੰਸਾਂ ਕਰਨੀਆਂ ਪੈ ਜਾਣ ਉਹਨੂੰ, ਉਹਦੇ ਤੋਂ ਇੰਚ ਬਾਹਰ ਹੋ ਜੇ, ਮੈਂ ਤਾਂ ਨਹੀਂ ਮੰਨਦਾ। ਫਿਰ ਤੁਸੀਂ ਇਲਜ਼ਾਮ ਲਾਉਣ ਤੋਂ ਪਹਿਲਾਂ ਹਜ਼ਾਰ ਵਾਰੀ ਤਾਂ ਸੋਚੋ ਕਿ ਤੁਹਾਡੇ ਇੰਨੀ ਮਿਰਚ ਲੱਗੀ ਪਈ ਹੈ ਕਿ ਸਾਨੂੰ ਤਾਂ 10-10 ਇੰਨੇ ਇੰਨੇ ਸਾਲ ਹੋ ਗਏ, ਸਾਡਾ ਤਾਂ ਹਜੇ ਕੋਈ ਪਿੰਡ ਦੇ ਵਿੱਚੋਂ ਗਲੀ ਦਾ ਕੁੱਤਾ ਨਹੀਂ ਦੇਖ ਕੇ ਸਾਨੂੰ ਪੂਛ ਮਾਰਦਾ, ਤੇ ਉਹਨੇ ਕੁੱਲ 2.5-3 ਕੁ ਸਾਲਾਂ ਦੇ ਵਿੱਚ ਹੀ ਮੰਨ ਲਾ ਵੀ ਲੋਕਾਂ ਦੇ ਦਿਲਾਂ 'ਤੇ ਰਾਜ ਕਰੀ ਜਾਂਦਾ ਹੈਗਾ। ਇੰਨਾ ਉਹਨੂੰ ਪੰਜਾਬ ਦੇ ਲੋਕ ਪਿਆਰ ਸਤਿਕਾਰ ਦਿੰਦੇ ਆ, ਮਾਣ ਦਿੰਦੇ ਆ। ਚਲੋ ਠੀਕ ਆ, ਆਪਾਂ 100% ਉਹਦੀ ਸਲਾਹੀਤਾ ਨਹੀਂ ਕਰਦੇ, ਵਿੱਚੋਂ ਕੁਛ ਗਲਤੀਆਂ ਹੋਈਆਂ, ਪਰ ਉਹ ਐਡੀਆਂ ਵੱਡੀਆਂ ਗਲਤੀਆਂ ਵੀ ਹੈ ਨਹੀਂ ਕਿ ਜਿਹੜਾ ਬੰਦੇ ਦੀ 24 ਘੰਟੇ ਕਿਰਦਾਰ ਕੁਸ਼ੀ ਹੋਈ ਜਾਂਦੀ ਹੋਵੇ। ਫਿਰ ਆਹ ਕੱਲ੍ਹ ਪਰਸੋਂ ਵੀਡੀਓ ਆਈ ਜਾਂਦੀ ਆ, ਕਈ ਬੰਦੇ ਜਦੋਂ ਵੀ ਗੱਲ ਚੱਕਣਗੇ ਅਜਨਾਲੇ ਵਾਲੀ ਚੱਕਣਗੇ, ਹਾਂ ਚਲੋ ਠੀਕ ਆ, ਆਪਾਂ 100% ਉਹ ਗਲਤ ਕਹਿਣੇ ਆ। ਤੇ ਜਿਹੜੇ ਕੱਲ੍ਹ ਪਰਸੋਂ ਸਿਹਰੇ ਵਧਾਉਣ ਪਿੱਛੇ ਚਪੇੜੋ ਚਪੇੜੀ ਹੋਈ ਜਾਂਦੇ ਆ, ਕੋਈ ਕੁੜੀ ਕੱਤਰੀ ਦਾ ਵਿਆਹ ਹੈਗਾ, ਹੋ ਸਕਦਾ ਉਹ ਕੁੜੀ ਦਾ ਵਿਚਾਰੀ ਦਾ ਪਿਓ ਨਾ ਹੋਵੇ, ਹੋਣਾ ਨਹੀਂ ਗਾ, ਜਿਹੜੇ ਰਿਸ਼ਤੇਦਾਰ ਆ ਸਿਹਰੇ ਵਧਾਉਣ ਖਾਤਰ ਗੁਰਦੁਆਰੇ ਦੇ ਵਿੱਚ ਚਪੇੜੀ ਹੋ ਰਹੇ ਆ। ਤੇ ਉਹ ਮੁੰਡਾ ਕੁੜੀ ਉੱਠ ਕੇ ਰੋਕ ਪਏ, ਕਹਿੰਦੇ ਤੁਸੀਂ ਜੇ ਤੁਹਾਡੀ ਆਪਸ ਵਿੱਚ ਦੀ ਨਹੀਂ ਬਣਦੀ ਜਾਂ ਤੁਸੀਂ ਰੰਜਿਸ਼ ਹੈ ਤਾਂ ਸਾਨੂੰ ਤੁਸੀਂ ਮੰਨ ਲਾ ਵੀ ਸਾਡਾ ਵਿਆਹ ਕਿਉਂ ਖਰਾਬ ਕਰਿਆ। ਉਹ ਨਿੱਕੀਆਂ ਮੋਟੀਆਂ ਗਲਤੀਆਂ ਨਹੀਂ ਗੀਆਂ।
ਅਮਰਦੀਪ ਸਿੰਘ ਬਾਈ ਜੀ, ਕੀ ਹਾਲ ਹੈ ਜੀ? ਬਹੁਤ ਵਧੀਆ ਬਾਈ ਜੀ, ਵਧੀਆ। ਤੁਸੀਂ ਸੁਣਾਓ ਮੇਰੇ ਭਰਾ? ਸ਼ਾਇਦ ਨਹੀਂ, ਸੈਂਡ ਨਹੀਂ। ਆ ਮੇਰੇ ਭਰਾ ਜੁੜੇ ਆ ਨਾਲ, ਅਮਰਦੀਪ ਸਿੰਘ ਬਾਈ, ਵਧੀਆ। ਤੂੰ ਸੁਣਾ, ਕੀ ਹਾਲ ਚਾਲ ਹੈ? ਘਰ ਪਰਿਵਾਰ ਠੀਕ ਹੈ? ਅਸੀਂ ਬਠਿੰਡੇ ਤੋਂ ਆ ਬਾਈ ਜੀ। ਤੇ ਤੁਸੀਂ ਕਿਹੜੀ ਥਾਂ ਤੋਂ ਹੋ? ਅਮਰਦੀਪ ਸਿੰਘ ਜੀ, ਤੁਸੀਂ ਕਿਹੜੀ ਥਾਂ ਤੋਂ ਜੁੜੇ ਹੋ ਭਰਾ ਮੇਰਾ? ਓਕੇ ਜੀ, ਹੁਸ਼ਿਆਰਪੁਰ ਤੋਂ। ਠੀਕ ਆ ਵੀਰੇ, ਠੀਕ ਆ, ਠੀਕ ਆ। ਮੇਰੇ ਭਰਾ ਅਮਰਦੀਪ ਸਿੰਘ ਜੀ, ਠੀਕ ਆ ਵੀਰੇ, ਠੀਕ ਆ। ਫੇਰ ਤੁਹਾਨੂੰ ਦੱਸਦੇ ਜਿਹੜੇ ਕੀ ਮੰਨ ਲਾ ਵੀ ਬੰਦੇ ਜਿੰਨੇ ਵੀ ਕੋਈ ਆਹ ਸੱਚ ਸੌਰੀ, ਕੱਲ੍ਹ ਪਰਸੋਂ ਹੁਣ ਉਹ ਥਲੀ ਆਪਦੇ ਪੇਜ ਤੋਂ ਇੰਟਰਵਿਊ ਚਲਾਈ ਜਾਂਦਾ ਦੀਪ ਸਿੱਧੂ ਦੀ, ਜਿਹਦੇ ਵਿੱਚ ਦੀਪ ਨੇ ਆਪ ਖੁਦ ਘੱਟੋ ਘੱਟ 20 ਬੰਦਿਆਂ ਦੇ ਨਾਂ ਲਏ ਆ। ਉਹਦੇ ਵਿੱਚ ਅੰਮ੍ਰਿਤਪਾਲ ਦਾ ਵੀ ਨਾਂ ਲਿਆ, ਧੰਨਵਾਦ ਵੀ ਕੀਤਾ ਉਹਨੇ। ਠੀਕ ਆ ਵੀਰੇ, ਠੀਕ ਆ। ਮੇਰੀ ਸਿਸਟਰ ਵਿਆਹੀ ਆ ਜੀ ਬਰਨਾਲੇ। ਹਾਂ ਵੀਰੇ, ਬਰਨਾਲਾ ਆਪਣੇ ਤੋਂ ਥੋੜ੍ਹੀ ਵਾਟ ਹੀ ਹੈਗਾ ਤੇ ਰੋਡ ਦੇ ਉੱਪਰ ਹੀ ਆ। ਬਠਿੰਡੇ ਤੋਂ ਬਰਨਾਲਾ ਠੀਕ ਹੀ ਆ ਹੋਊਗਾ। ਤੇ ਉਹ ਕੀ ਉਹਦੇ ਵਿੱਚ ਕੀ ਉਹਨੇ ਮੰਨ ਲਾ ਵੀ ਦੀਪ ਨੇ ਅੰਮ੍ਰਿਤਪਾਲ ਦਾ ਵੀ ਜ਼ਿਕਰ ਕੀਤਾ ਤੇ ਭਾਈ ਖੰਡਾ ਜੀ ਦਾ ਵੀ ਜ਼ਿਕਰ ਕੀਤਾ, ਉੱਗੋ ਜੀ ਦਾ ਵੀ ਜ਼ਿਕਰ ਕੀਤਾ ਮੰਨ ਲਾ ਉਸ ਦੇ ਵਿੱਚ, ਜਿੱਥੇ ਉਹਨੇ ਆਖਿਆ ਕਿ ਇਹ ਬੰਦੇ ਵੀ ਸੱਚ ਦੇ ਨਾਲ ਖੜ੍ਹੇ ਹੈਗੇ, ਉੱਥੇ ਹੋਰ ਘੱਟੋ ਘੱਟ 20 ਬੰਦਿਆਂ ਦੇ ਨਾਂ ਲਏ ਆ ਉਹਨੇ। ਤੇ ਜਿਹੜੇ ਬੰਦੇ ਅੱਜ ਮੰਨ ਲਾ ਵੀ ਪਹਿਲਾਂ ਉਦੋਂ ਦੀਪ ਦੇ ਨਾਲ ਰਹੇ ਵੀ ਹੈਗੇ, ਜੁੜੇ ਆ, ਨਾਲ ਰਹੇ ਆ, ਦੋਸਤ ਮਿੱਤਰ ਹੈਗੇ, ਜ਼ਿਆਦਾਤਰ ਉਹ ਬੰਦੇ ਮੰਨ ਲਾ ਵੀ ਕਦੇ ਨਹੀਂ ਉਹਨਾਂ ਨੇ ਅੰਮ੍ਰਿਤਪਾਲ ਦੇ ਖਿਲਾਫ ਬੋਲਿਆ ਹੈਗਾ। ਚਲੋ ਠੀਕ ਆ, ਜੇ ਉਹਨਾਂ ਦੀ ਇਹਦੇ ਨਾਲ ਅੰਮ੍ਰਿਤਪਾਲ ਨਾਲ ਨਹੀਂ ਵੀ ਉਹ ਹੁੰਦੀ, ਪਰ ਜੇ ਉਹ ਨਾਲ ਵੀ ਨਹੀਂ ਵੀ ਤੁਰੇ ਤਾਂ ਪਰ ਉਹਨਾਂ ਨੇ ਕੋਈ ਉਹਦੇ ਖਿਲਾਫ ਬੋਲਿਆ ਵੀ ਨਹੀਂ ਗਾ। ਅੰਮ੍ਰਿਤਪਾਲ ਦੇ ਖਿਲਾਫ ਬੋਲੇ ਵੀ ਨਹੀਂ ਬੰਦੇ ਉਹ, ਜਿਹੜਿਆਂ ਨੂੰ ਕਿ ਪੰਜ ਦਸਾਂ ਨੂੰ ਮੈਂ ਜਾਣਦਾ ਹੀ ਹਾਂ ਵੀ ਮੰਨ ਲਾ ਮੇਰੇ ਘਰੇ ਵੀ ਹੈਗੇ ਆ, ਜਿਵੇਂ ਇੱਕ ਬਾਈ ਕੁਲਦੀਪ ਬਰਾੜ ਆ, ਤੇ ਫੁੱਲੋ ਮਿੱਠੀ ਤੋਂ ਆ ਰਣਜੀਤ ਢਿੱਲੋਂ, ਉਹ ਤਾਂ ਆਪਣਾ ਮਿੱਤਰ ਪਿਆਰਾ ਹੀ ਹੈਗਾ। ਤੇ ਹੋਰ ਜਿਵੇਂ ਬਾਈ ਮਨਜੀਤ ਕਰਤਾਰਪੁਰ ਵਾਲਾ, ਜਿਹੜਾ ਜਮਾਂ ਸੱਜੀ ਬਾਂਹ ਸੀ ਦੀਪ ਦੀ। ਤੇ ਹੋਰ ਉੱਗੋ ਕੇ ਵਰਗੇ ਪਤਾ ਨਹੀਂ ਕਿੰਨੇ ਕੁ ਬੰਦਿਆਂ ਨੂੰ ਯਾਰ, ਜਿੰਨੇ ਕੁ ਨੂੰ ਆਪਾਂ ਜਾਣਦੇ ਹੈਗੇ ਵੀ ਜਿਹੜੇ ਦੀਪ ਨਾਲ ਰਹੇ ਵੀ ਹੈ, ਤੇ ਕਦੇ ਇਹਨਾਂ ਬੰਦਿਆਂ ਨੇ ਅੱਜ ਤੀਕ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਬੋਲਿਆ। ਸਮਾਂ ਦੀ ਜਿੰਨਾ ਹੋ ਸਕਦਾ ਸਪੋਰਟ ਜ਼ਰੂਰ ਕਰਦੇ ਆ, ਗੱਲਬਾਤ ਕਰਦੇ ਆ ਵੀ ਹਾਂ ਭਾਈ ਸਹੀ ਆ, ਜਿਹੜੀ ਇੱਕ ਥਾਂ ਚਲੋ ਗਲਤੀ ਹੋ ਗਈ ਹੋ ਗਈ। ਜੇ ਕੋਈ ਆਪਣਾ ਆਪਦਾ ਧੀ ਪੁੱਤ ਵੀ ਕਿੱਡੀਆਂ ਕਿੱਡੀਆਂ ਗਲਤੀਆਂ ਕਰ ਦਿੰਦਾ, ਫਿਰ ਉਹਨੂੰ ਕਿਹੜਾ ਆਪਾਂ ਘਰੇ ਆਪਦੇ ਵਾੜਦੇ ਨਹੀਂ ਕਿ ਸਦਾ ਲਈ ਬੇਦਖਲ ਕਰ ਦਿੰਦੇ ਹੈਗੇ। ਸਮਾਂ ਉਹ ਹੁੰਦਾ, ਕਹਿੰਦੇ ਕਹਾਉਂਦੇ ਪੁਰਾਣੇ ਸਿਆਣੇ ਤੋਂ ਸਿਆਣੇ ਬੰਦਿਆਂ ਤੋਂ ਵੀ, ਇਨਸਾਨਾਂ ਤੋਂ ਗਲਤੀਆਂ ਹੋ ਹੋ ਕੇ ਸਿਆਣਾ ਹੁੰਦਾ ਹੈਗਾ। ਪਰ ਇਹ ਗੱਲ ਨਹੀਂ ਗਾ ਵੀ ਜੇ ਕਿਸੇ ਦਾ ਉਹ ਵੀ ਕੱਟਾ ਵੱਛਾ ਵੀ ਖੁੱਲ੍ਹ ਗਿਆ ਤੇ ਗਵਾਚ ਗਿਆ ਤਾਂ ਵੀ ਜ਼ਿੰਮੇਵਾਰ ਅੰਮ੍ਰਿਤਪਾਲ ਆ ਸਾਡਾ, ਤਾਂ ਵੀ ਉਹ ਹੈਗਾ। ਅੱਛਾ ਦੋਸਤੋ, ਇੰਨੀਆਂ ਕੁ ਗੱਲਾਂ ਬਾਤਾਂ ਕਰਨ ਦਾ ਤੁਹਾਡੇ ਨਾਲ ਮਨ 'ਚ ਵਿਚਾਰ ਆਇਆ ਕਿ ਕਰੀਏ, ਤੇ ਇੰਨਾ ਕੁ ਇਹਨਾਂ ਨੂੰ ਨਾਲੇ ਜਵਾਬ ਦਿੱਤਾ ਜਾਊਗਾ। ਤੇ ਜਿਉਂਦੇ ਵਸਦੇ ਰਹੋ, ਮਿਹਰ ਕਰੇ ਪਰਮਾਤਮਾ ਸਾਰਿਆਂ ਤੇ। ਜੋ ਵੀ ਭੈਣ ਭਰਾ ਇਹ ਵੀਡੀਓ ਵੇਖਦਾ ਤੇ ਵਧੀਆ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਇੰਨੇ ਨਾਲ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।